ਸਰਪੁਲਿਸਰਮੇਲੀ ਪਾਰੀ ਸਫਲਤਾ ਤੇਨ ਦੋਸ਼ੀਆਂ ਕੀਤਾ ਗ੍ਰਿਫਤਾਰ ਤੇਨ ਪਿਸਤੌਲ ਅਤੇ ਦੋ ਕਾਰਾ ਕੀਤੀਆਂ ਬਰਾਮਦ ਸਰਪੁਲਿਸਰ ਪੁਲਿਸ ਨੂੰ ਇਸ ਲਈ ਪਾਰੀ ਸਫਲਤਾ ਮਿਲੀ ਜਤੋਂ ਤੇਨ ਦੋਸ਼ੀਆਂ ਨੂੰ ਤੇਨ ਪਿਸਤੌਲਾਂ ਤੇ ਦੋ ਨਸ਼ਾਈ ਕਾਰਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਇਸ ਸਬੰਧੀ ਅਮਨ ਸਰਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁਲਰ ਨੇ ਅਹਿਮ ਖੁਲਾਸੇ ਕੀਤੇ ਹਨ ਸੁਣਦੇ ਹਾਂ ਕੀ ਕੁਝ ਕਹਾ ਗੁਰਪ੍ਰੀਤ ਸਿੰਘ ਪੁਲਰ ਨੇ ਸਾਡੇ ਮਾਨਯੋਗ ਸੀਐਮ ਜੀ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ ਕ੍ਰਾਈਮ ਉਹਦੇ ਤਰ੍ਹਾਂ ਕਮਿਸ਼ਨ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਬਹੁਤ ਸੈਂਸਿਟਿਵਲੀ ਅਸੀਂ ਡੀਲ ਕਰਦੇ ਆਂ ਕੋਈ ਵੀ ਇੰਪੋਰਟੈਂਟ ਕ੍ਰਾਈਮ ਸਾਡੇ ਏਰੀਆ ਚ ਹੁੰਦਾ ਸਤ ਅਕਤੂਬਰ ਨੂੰ ਜਿਹੜੀ ਸਾਡਾ ਪੌਸ਼ ਏਰੀਆ ਰਣਜੀਤ ਐਵੇਨਿਊ ਦਾ ਉਹਦੇ ਚ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਪੰਜ ਜਾਂ 6 ਬੰਤੇ ਜਿਹੜੇ ਐਂਟਰ ਕਰਕੇ ਤੇ ਕੁਝ ਫਰੋਲਾਫਾਲੇ ਕੀਤੀ ਉਹਨਾਂ ਨੇ ਤੇ ਕੁਝ ਸਮਾਨ ਵੀ ਜਿਹੜਾ ਉੱਥੋਂ ਲੈ ਕੇ ਗਏ ਸੀਗੇ ਤੇ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਸੀਗਾ FIR ਨੰਬਰ 140 ਔਰ ਉਹ ਜਿਹੜੀ ਇਹ ਡਕਾਇਟੀ ਦਾ ਕਾਰਵਾਈ ਸੀਗੀ ਉਹਨੂੰ ਉਹਦੇ ਚ ਅਸੀਂ ਬਹੁਤ ਮੁਸਤਦੀ ਨਾਲ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਮੇਨ ਅਕਿਊਜ਼ ਬਹੁਤ ਜਲਦੀ ਆਇਡੈਂਟੀਫਾਈ ਕਰ ਲਏ ਸੀ ਵਿਦਨ ਆਈ ਥਿੰਕ 24 ਆਵਰਸ ਸਾਨੂੰ ਪਤਾ ਲੱਗਿਆ ਸੀ ਕਿ ਕੌਣ ਕੌਣ ਬੰਦੇ ਇਨਵੋਲਡ ਨੇ ਉਸ ਤੋਂ ਬਾਅਦ ਉਹਨਾਂ ਦੀ ਭਾਲ ਦੇ ਵਿੱਚ ਛਾਪਮਾਰੀ ਕੀਤੀ ਜਾ ਰਹੀ ਸੀਗੀ ਔਰ ਇੰਟੈਲੀਜੈਂਸ ਡਵੈਲਪ ਕੀਤੀ ਜਾ ਰਹੀ ਸੀ ਵੇਅਰਬਾਊਟਸ ਦੇ ਉਹਦੇ ਚ ਸਾਨੂੰ ਸਕਸੈਸ ਮਿਲੀ ਗਿਆ ਕਿ 16-10 ਨੂੰ ਜਦੋਂ ਤਿੰਨ ਮੇਨ ਮੁਲਜ਼ਮ ਅਸੀਂ ਹੁਸ਼ਿਆਰਪੁਰ ਦੇ ਹਿਮਾਚਲ ਦੇ ਗਾਰਡ ਜੁਆਇਨਿੰਗ ਏਰੀਆ ਹੈਗਾ ਉੱਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਪੁੱਛਗਿੱਛ ਕੀਤੀ ਹੈ ਜਿਹੜੇ ਮੇਨ ਰਿਕਵਰੀਜ਼ ਇਹਦੇ ਚ ਹੋਈਆਂ ਤਿੰਨ ਪਿਸਟਲ ਹੋਏ ਐ ਇੱਕ ਕੰਟਰੀ ਮੇਡ ਹੈ ਦੇਸੀ ਬੱਤੀਪੋਰ ਦਾ ਇੱਕ ਗਲੌਕ ਹੈ ਤੀਪੋਰ ਦਾ ਦੋ ਵਹੀਕਲਸ ਨੇ ਇੱਕ ਕ੍ਰੈਟਾ ਤੇ ਇੱਕ ਸਕੋਰਪੀਓ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਵਿਕਰਿੰਗਵੀਤ ਵਿੱਕੀ ਜਿਹੜਾ ਹੈ ਇਹ ਮਾਨਲਾ ਨਾਨਕ ਸਰ ਤਰਨਤਾਰਨ ਦਾ ਰਹਿਣਵਾਲਾ 26 ਸਾਲ ਦੀ ਇਹਦੀ ਉਮਰ ਹੈ ਲੇਬਰ ਦਾ ਕੰਮ ਕਰਦਾ ਤੇ ਨੌ ਮੁਕਦਮੇ ਇਹਦੇ ਖਿਲਾਫ ਪਹਿਲਾਂ ਹੀ ਦਰਜ ਨੇ ਜਿਨ੍ਹਾਂ ਦੇ ਦੇਖੀ ਐ ਐਨਡੀਪੀਐਸ ਐਕਟ ਅਟੈਂਪਟ ਟੂ ਮਰਡਰ ਹੈ ਔਰ ਐਕਸਟਰਸ਼ਨ ਦਾ ਹੈ ਔਰ ਆਰਬੈਕਟ ਦੇ ਮੁਕਦਮੇ ਦਰਜ ਹੈ ਵਿਕਰੀ ਜਿਹੜਾ ਵਿਕੀ ਹੈਗਾ ਮਨਦੀਪ ਐਲੀਅਸ ਬੁੱਧੂ ਇਹ ਤਾਰਾਗੜ ਪੀਐਸ ਜਿਹੜੇ ਵਾਲਾ ਗੁਰੂ ਅਮਰਸਰ ਰੂਰਲ ਦਾ ਰਹਿਣ ਵਾਲਾ ਇਹਦੇ ਖਿਲਾਫ 8 ਮੁਕਦਮੇ ਦਰਜ ਨੇ ਪਹਿਲਾਂ ਡਕੈਤੀ ਦਾ ਚੋਰੀ ਦਾ ਐਨਡੀਪੀਐਸ ਦਾ ਅਟੈਂਪਟ ਟੂ ਮਰਡਰ ਦਾ ਔਰ ਐਨਡੀਪੀਐਸ ਦੇ ਬਾਕੀ ਕੇਸ ਵੀ ਇਹਦੇ ਖਿਲਾਫ ਦਰਜ ਨੇ ਸੋ ਆਪਾਂ ਸਮਝ ਸਕਦੇ ਹਾਂ ਕਿ ਪੁਰਾਣੇ ਮੁਲਜ਼ਮ ਨੇ ਇੱਕ ਦੇ ਖਿਲਾਫ 8 ਮੁਕਦਮੇ ਦੂਜੇ ਦੇ ਖਿਲਾਫ 9 ਇਸ ਤੋਂ ਇਲਾਵਾ ਜਤਿੰਦਰ ਏਰੀਆ ਸਿੰਮੂ ਜਿਹੜਾ ਹੈ ਇਹ 28 ਸਾਲ ਦਾ ਹੈ ਇਹ ਪਲਾ ਪਲਾਸੌਰ ਸਿਟੀ ਤਰਨਤਾਰਨ ਦੇ ਏਰੀਆ ਦਾ ਰਹਿਣ ਵਾਲਾ ਹੈ ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮਕਦਮਾ ਦਰਜ ਹੈ ਹੀਰੋਇਨ ਬਰਾਮਦ ਹੋਈ ਸੀ ਸੋ ਮੈਂ ਸਮਝਦਾ ਕਿ ਬਹੁਤ ਜਲਦੀ ਕੇਸ ਨੂੰ ਕਰੈਕ ਕੀਤਾ ਗਿਆ ਹੈ ਔਰ ਇਹਦੇ ਸਾਰੇ ਐਸਪੈਕਟਸ ਜਿਹੜੇ ਹੈ ਉਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ ਕੰਪਲੇਨੈਂਟ ਦੇ ਘਰ ਬਾਰੇ ਉਹ ਕਿੱਦਾਂ ਜਾਣਦੇ ਸੀ ਉਹ ਸਾਰੀਆਂ ਗੱਲਾਂ ਪਾਰਟ ਆਫ ਦੀ ਇਨਵੈਸਟੀਗੇਸ਼ਨ ਨੇ ਔਰ ਬਹੁਤ ਜਲਦੀ ਅਸੀਂ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਕੇ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਬਟ ਮੇਨ ਇਹ ਮਲਜ਼ਮ ਤਿੰਨ ਫੜੇ ਗਏ ਆ ਤੈਨੂੰ ਹੋਰ ਰਹਿੰਦੇ ਆ ਬੜੀ ਜਲਦੀ ਫੜੇ ਜਾਣਗੇ ਉਹ ਸਾਰੇ ਨੋਮੀਨੇਟਡ ਹੈ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹਦੇ ਇੰਚਾਰਜ DCP ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਸ੍ਰੀ ਬਨੈਲਾ ਜੀ ਸਾਡੇ ACP 2 ऋषभ भोला जी ACP नॉर्थ और हरमिंदर सिंह जी ਸਾਡੇ ACP ਇਨਵੈਸਟੀਗੇਸ਼ਨ ਇੰਸਪੈਕਟਰ ਰੋਬਨ ਹੰਸ SHO ਰنجੀਤ ਐਵੈਨਿਊ ਤੇ SI ਰਵੀ ਕੁਮਾਰ ਜਿਹੜੇ ਸਾਡੇ ਡਿਟੈਕਟਿਵ ਵਿੰਗ ਦੇ ਇੰਚਾਰਜ ਨੇ ਉਹ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਵਿਦਿਨ 24 ਆਵਰਸ ਅਸੀਂ ਕੇਸ ਸਟ੍ਰੈਸ ਕਰ ਲਿਆ ਸੀ ਅਰੈਸਟ ਫਾਲੋ ਹੋਈਆਂ ਔਰ ਬਾਕੀ ਵੀ ਜਲਦੀ ਕੀਤੀਆਂ ਜਾਣਗੀਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਵੈਪਨ ਤੇ ਕੁਝ ਹੋਰ ਰਿਕਵਰੀਜ਼ ਪੋਸੀਬਲ ਨੇ ਇਸ ਕੇਸ ਚ